ਉਹ ਸ਼ਿਵ ਸਰੂਪ ਸ੍ਰੀ ਚੰਦਰ ਭਗਵਾਨ ਕੀ ਜੈ। ਸਾਰੇ ਸਮੁੱਚੇ ਭੇਖ ਭਗਵਾਨ ਕੀ ਜੈ। ਸਭ ਗੁਪਤ ਪ੍ਰਗਟ ਸਿੱਧੋਂ ਕੀ ਜੈ। ਆਪ ਜੀ ਨੇ ਬਹੁਤ ਸਤਸੰਗ ਕਈ ਦਿਨਾਂ ਤੋਂ ਸੁਣਿਆ, ਮੈਨੂੰ ਪਤਾ ਹੁਣ ਤੁਸੀਂ ਰੱਜੇ ਪਏ ਹੋ। ਜਿਵੇਂ ਕਦੇ ਲੰਗਰ ਵਰਤਾਉਣ ਵੇਲੇ ਕੋਈ ਗੁਲਾਬ ਜਾਮਣ ਦਿੰਦਾ, ਕੋਈ ਰਸਗੁੱਲਾ ਦਿੰਦਾ, ਕੋਈ ਪੂਰੀਆਂ ਦਿੰਦਾ, ਕੋਈ ਛੋਲੇ ਦਿੰਦਾ, ਕੋਈ ਮੂੰਗੀ ਦੀ ਦਾਲ ਕਣਕ ਦਾ ਫੁਲਕਾ ਦਿੰਦਾ ਹੈ, ਸਾਰੇ ਰੱਜੇ ਪਏ ਹੁੰਦੇ। ਉਸ ਤੋਂ ਬਾਅਦ ਜਿੰਨੇ ਮਰਜ਼ੀ ਮਾਲ ਪੂੜੇ ਲੈ ਕੇ ਅਗਲਾ ਕੋਲੇ ਆ ਜੇ ਵੀ ਲੈ ਖਾਓ ਤੁਸੀਂ, ਫਿਰ ਉਹ ਪਤਾ ਕੀ ਕਹਿੰਦੇ, ਨਾ ਹੁਣ ਢਿੱਡ ਤੇ ਹੱਥ ਫੇਰ ਕੇ ਕਹਿ ਦਿੰਦੇ, ਨਾ ਹੁਣ ਤਾਂ ਜਮਾ ਸਾਹ ਨਹੀਂ ਆਉਂਦਾ। ਇਹ ਮੈਨੂੰ ਪਤਾ ਵੀ ਸਤਸੰਗ ਨਾਲ ਤੇ ਸੰਤਾਂ ਦੇ ਪ੍ਰਵਚਨਾਂ ਨਾਲ ਤੁਸੀਂ ਹੁਣ ਰੱਜੇ ਪਏ ਹੋ, ਪਰ ਮੈਨੂੰ ਇੰਨਾ ਕੁ ਪਤਾ ਵੀ ਜੇ ਰੱਜੇ ਹੋਏ ਬੰਦੇ ਨੂੰ ਆਪਾਂ ਕਹਿੰਦੇ ਵੀ ਥੋੜ੍ਹਾ ਜਿਹਾ ਚੂਰਨ ਲੈ ਲੈ ਤਾਂ ਦੋਨੇ ਹੱਥ ਕਰ ਲੈਂਦਾ ਮੂਹਰੇ। ਤੇ ਮੈਂ ਵੀ ਤੁਹਾਨੂੰ ਬਸ ਉਹ ਚੂਰਨ ਦੇਣ ਵਾਲਾ ਕੰਮ ਹੀ ਕਰਨਾ। ਸਤਸੰਗ ਨਾਲ ਤਾਂ ਤੁਸੀਂ ਰੱਜੇ ਪਏ ਹੋ, ਮੈਨੂੰ ਪਤਾ। ਸਗਲ ਪਦਾਰਥ ਹੈ ਜਗ ਮਾਹੀ, ਕਰਮਹੀਨ ਨਰ ਪਾਵਤ ਨਾਹੀ। ਬੰਦਾ ਵੀ ਸੰਸਾਰ ਦੇ ਵਿੱਚ ਹੈ, ਪਦਾਰਥ ਵੀ ਸੰਸਾਰ ਦੇ ਵਿੱਚ ਹੈ। ਮਿਲਦਾ ਉਹ ਹੈ ਜਿਹੜਾ ਸਾਡੇ ਭਾਗਾਂ 'ਚ ਲਿਖਿਆ ਹੋਵੇ। ਜੇ ਸਾਡੇ ਕਰਮਾਂ 'ਚ ਲਿਖਿਆ, ਚਾਹੇ ਬਾਹਰਲੇ ਦੇਸ਼ਾਂ 'ਚ ਪਿਆ ਹੈ, ਤਾਂ ਵੀ ਸਾਡੇ ਕੋਲੇ ਆ ਜਾਂਦਾ ਹੈ। ਜੇ ਸਾਡੇ ਭਾਗਾਂ 'ਚ ਨਾ ਹੋਵੇ ਤਾਂ ਸਾਡੇ ਮੂੰਹ ਨੂੰ ਲਾਇਆ ਹੁੰਦਾ ਕੌਲਾ ਦੁੱਧ ਦਾ ਜਾਂ ਚਾਹ ਦਾ, ਮੱਖੀ ਉਦੋਂ ਡਿੱਗਦੀ ਆ ਕਿ ਜਦੋਂ ਅਸੀਂ ਘੁੱਟ ਭਰਨੀ ਹੁੰਦੀ ਹੈ। ਉਹ ਮੂੰਹ ਦੇ ਨਾਲੋਂ ਵੀ ਲਾ ਕੇ ਡੋਲਣਾ ਪੈਂਦਾ ਸਾਨੂੰ, ਕਿਉਂਕਿ ਉਹ ਸਾਡੇ ਭਾਗਾਂ ਦੇ ਵਿੱਚ ਨਹੀਂ ਹੁੰਦਾ। ਤੇ ਸਾਨੂੰ ਭਾਗ ਸਾਡੇ ਕੌਣ ਚੰਗੇ ਕਰਦੇ? ਜੇ ਨਾ ਵੀ ਕੋਈ ਚੀਜ਼ ਭਾਗਾਂ 'ਚ ਹੋਵੇ ਤਾਂ ਸੰਤਾਂ ਦੀ ਸ਼ਰਨ 'ਚ ਵਗ ਜਾਓ, ਉੱਥੋਂ ਸਾਰੇ ਪਦਾਰਥ ਹੀ ਮਿਲ ਜਾਂਦੇ ਆ। ਪਰ ਉੱਥੇ ਵਿਸ਼ਵਾਸ ਦੀ ਲੋੜ ਪੈਂਦੀ ਹੈ, ਸ਼ਰਧਾ ਦੀ ਲੋੜ ਪੈਂਦੀ ਹੈ। ਜਿਵੇਂ ਸਾਡੇ ਬ੍ਰਹਮਦੇਵ ਜੀ ਮਹਾਰਾਜ ਜੀ ਨੇ ਪਹਿਲੇ ਦੋ ਸ਼ਬਦ ਲਿਖੇ ਸੀ ਕਿ ਕਵਿਤਾ 'ਚ, ਸੁਖ ਸਾਗਰ ਸੁਣਦੇ ਐ ਆਪਣੇ ਸੇਵਕ ਦੀ ਅਰਦਾਸ, ਸੇਵਕ ਵਿੱਚ ਚਾਹੀਦੇ ਭਾਵਨਾ, ਸ਼ਰਧਾ ਤੇ ਵਿਸ਼ਵਾਸ। ਇਹ ਚੀਜ਼ਾਂ ਬੰਦੇ ਦੇ ਵਿੱਚ ਹੋਣ। ਜਿਵੇਂ ਆ ਸ਼ੈੱਡ ਦੇ ਥੱਲੇ ਬੈਠੇ ਹੋ, ਟੈਂਟ ਦੇ ਥੱਲੇ ਬੈਠੇ ਹੋ, ਵਿਸ਼ਵਾਸ ਹੈ ਤੁਹਾਨੂੰ ਵੀ ਸਾਡੇ ਉੱਤੇ ਡਿੱਗਦਾ ਨਹੀਂ, ਤਾਂ ਤੁਸੀਂ ਇਹਦੇ ਥੱਲੇ ਬੈਠੇ ਹੋ। ਜੇ ਤੁਹਾਨੂੰ ਐ ਹੋਵੇ ਵੀ ਇਹਦਾ ਡਿੱਗਣ ਵਾਲਾ ਹੀ ਹੈ, ਤੁਸੀਂ ਤਾਂ ਕੀ ਬੈਠਣਾ, ਤੁਸੀਂ ਦੂਜੇ ਨੂੰ ਨਹੀਂ ਬੈਠਣ ਦਿੰਦੇ, ਘੀਸ ਕੇ ਲੈ ਜਾਓਗੇ ਬਾਹਰ ਵੀ ਉੱਤੇ ਡਿੱਗ ਪਊ, ਤੇਰੇ ਸੱਟ ਵੱਜੂ। ਕਹਿਣ ਦਾ ਭਾਵ ਵਿਸ਼ਵਾਸ ਹੈ ਜਿਹੜਾ ਸਭ ਤੋਂ ਵੱਡੀ ਚੀਜ਼ ਹੈ। ਮੈਂ ਤਾਂ ਇੱਕ ਛੋਟੀ ਜਿਹੀ ਗੱਲ ਸੁਣਾ ਕੇ ਬੰਦ ਕਰ ਦੇਣੀ, ਕਿਉਂਕਿ ਮੈਨੂੰ 5 ਮਿੰਟ ਦਿੱਤੇ ਨੇ। ਸਿਆਣੇ ਕਹਿੰਦੇ 5 ਮਿੰਟ ਤਾਂ ਬਹੁਤ ਹੁੰਦੇ ਨੇ। ਹਨੂੰਮਾਨ ਜੀ ਨੇ ਸਾਰੀ ਲੰਕਾ 4 ਮਿੰਟਾਂ 'ਚ ਹੀ ਫੂਕਤੀ ਸੀ, ਤੇ ਆਪਣੇ ਕੋਲ ਤਾਂ 5 ਮਿੰਟ ਨੇ ਬਹੁਤ ਨੇ, ਇੰਨੇ ਵਾਧੂ ਹੁੰਦੇ ਆ। ਤੇ ਜਿਵੇਂ ਹਨੂੰਮਾਨ, ਅੱਜ ਮੰਗਲਵਾਰ ਹੈ, ਹਨੂੰਮਾਨ ਜੀ ਮਹਾਰਾਜ ਜੀ ਦਾ ਦਿਨ ਹੈ, ਤੇ ਜਿਹੜੇ ਬੈਠੇ ਆ ਅਸੀਂ ਆਪਾਂ, ਇਹ ਵੀ ਰਾਮਚੰਦਰ ਭਗਵਾਨ ਦੇ ਦਰਬਾਰੀਆਂ ਦਾ, ਉਹਨਾਂ ਦੀ ਪਰੰਪਰਾ ਦਾ, ਉਹਨਾਂ ਦੀ ਸੰਪਰਦਾ ਦਾ ਸਥਾਨ ਹੈ। ਤੇ ਅੱਜ ਮੰਗਲਵਾਰ ਹੈ ਤੇ ਹਨੂੰਮਾਨ ਜੀ ਮਹਾਰਾਜ ਜੀ ਦੀ ਤੁਹਾਨੂੰ ਇੱਕ ਛੋਟੀ ਜਿਹੀ ਕਥਾ ਸੁਣਾਉਣਾ। ਇੱਕ ਬ੍ਰਾਹਮਣ ਵਿੱਦਿਆ ਪੜ੍ਹ ਕੇ ਆ ਗਿਆ, ਸਾਰਾ ਘਰ ਲੱਗ ਗਿਆ ਪੜ੍ਹਾਉਣ ਤੇ। ਜਿਵੇਂ ਅੱਜ ਕੱਲ੍ਹ ਹੁੰਦਾ ਪੜ੍ਹਾਈ ਬੱਚੇ ਬਹੁਤ ਕਰਦੇ ਤੇ ਸਾਰਾ ਘਰ ਪੜ੍ਹਾਉਣ ਤੇ ਲੱਗ ਜਾਂਦੇ, ਨੌਕਰੀਆਂ ਮਿਲਦੀਆਂ।
ਨਹੀਂ। ਭੁੱਖਾ ਮਰਦਾ ਵਿਚਾਰਾ, ਨਾ ਦਿਹਾੜੀ ਕਰਨ ਜੋਗਾ। ਉਵੇਂ ਜਿਵੇਂ ਉਹ ਬ੍ਰਾਹਮਣ ਦਾ ਘਰ ਲਾ ਗਿਆ ਸਾਰਾ, ਤੇ ਮੁੜ ਕੇ ਕਥਾ ਕਿਸੇ ਨੇ ਕਰਾਈ ਨਾ। ਇੱਕ ਦਿਨ ਅੱਕ ਕੇ ਰਮਾਇਣ ਲੈ ਗਿਆ ਜੰਗਲ ਦੇ ਵਿੱਚ, ਭਗਵਾਨ ਰਾਮ ਜੀ ਦਾ ਮੰਦਰ ਸੀ, ਉੱਥੇ ਵਗ ਗਏ। ਉੱਥੇ ਜਾ ਕੇ ਉਹਨਾਂ ਦੇ ਚਰਨਾਂ 'ਚ ਬਹਿ ਗਿਆ। ਕਹਿੰਦਾ, ਲੈ ਤੂੰ ਲੋਕਾਂ ਨੂੰ ਜਜਮਾਨ ਬਣਾਉਣਾ ਹੈ, ਸੇਵਾਦਾਰ ਬਣਾਉਣਾ, ਤੇ ਅੱਜ ਮੈਂ ਤੈਨੂੰ ਜਜਮਾਨ ਬਣਾ ਕੇ ਤੈਨੂੰ ਤੇਰੀ ਕਥਾ ਸੁਣਾਉਂਗਾ। ਜਾ ਕੇ ਖੰਭਣੀ ਬੰਨ੍ਹਤੀ ਭਗਵਾਨ ਰਾਮ ਜੀ ਦੇ ਤੇ ਰਮਾਇਣ ਸ਼ੁਰੂ ਕਰਤੀ। 39 ਦਿਨ ਕਥਾ ਹੁੰਦੀ ਨੂੰ ਹੋ ਗਏ, 40ਵਾਂ ਦਿਨ ਆ ਗਿਆ ਤੇ ਰਾਮ ਜੀ ਨੇ ਸੋਚਿਆ ਵੀ ਇਹ ਮੈਨੂੰ ਜਜਮਾਨ ਬਣਾਇਆ, ਤਿੰਨਾਂ ਲੋਕਾਂ ਦੇ ਮਾਲਕ ਨੂੰ, ਛੋਟਾ ਜਿਹਾ ਜਜਮਾਨ ਵੀ ਪੁਰੋਹਿਤ ਨੂੰ ਕੁਛ ਨਾ ਕੁਛ ਦਿੰਦਾ ਹੈ, ਤੇ ਮੈਂ ਵੀ ਇਹਨੂੰ ਕੁਛ ਦੇਵਾਂ। ਉਧਰੋਂ ਇੱਕ ਸੇਠ ਮੱਥਾ ਟੇਕਣ ਆ ਗਿਆ ਉੱਥੇ, ਤੇ ਉਹ ਸੇਠ ਮੱਥਾ ਟੇਕਦੇ ਟੇਕਦੇ ਤੇ ਰਾਮਚੰਦਰ ਜੀ ਦੀ ਮੂਰਤੀ ਚੋਂ ਆਵਾਜ਼ ਆਈ, ਕਹਿੰਦੇ, ਹਨੂਮਾਨ ਜੀ। ਕਹਿੰਦਾ, ਹਾਂ ਮਹਾਰਾਜ ਜੀ। ਕਹਿੰਦਾ, ਆਹ ਪੰਡਤ ਨੂੰ 39 ਦਿਨ ਹੋ ਗਏ ਕਥਾ ਕਰਦੇ ਨੂੰ, ਕੱਲ੍ਹ ਨੂੰ 40ਵੇਂ ਦਿਨ ਭੋਗ ਹੈ, ਆਪਾਂ ਇਹਦੀ ਕਥਾ ਤੇ 1000 ਰੁਪਇਆ ਚੜਾਉਣਾ ਹੈ। ਉਹ ਕਹਿੰਦਾ, ਮਹਾਰਾਜ ਜੀ, ਇੱਕ ਪੈਸਾ ਵੀ ਘੱਟ ਰਹਿਣ ਨਾ ਦੇ। ਉਹਨਾਂ ਟਾਈਮਾਂ 'ਚ ਜਦੋਂ 1000 ਰੁਪਇਆ ਸਾਰੇ ਮੁਲਕ 'ਚੋਂ ਇਕੱਠਾ ਨਹੀਂ ਸੀ ਹੁੰਦਾ। ਤੇ ਹਨੂਮਾਨ ਜੀ ਕਹਿੰਦੇ, ਮਹਾਰਾਜ ਸਾਰਾ ਪੂਰਾ ਕਰ ਦਿਆਂਗੇ। ਤਾਂ ਸੇਠ ਨੇ ਸੋਚਿਆ, ਮਨ 'ਚ ਲਾਲਚ ਜਾਗ ਪਿਆ, ਪੰਡਤ ਨੂੰ ਕੀ ਪਤਾ ਇੱਥੇ ਕੀ ਚੜ੍ਹਨਾ। ਘਰੇ ਜਾ ਵੜਿਆ ਉਹਦੇ, ਜਾ ਕੇ ਕਹਿੰਦਾ, ਮਹਾਰਾਜ ਜੀ ਤੁਸੀਂ ਕਥਾ ਦਾ ਭੋਗ ਦਾ ਠੇਕਾ ਕਰ ਲਓ ਮੇਰੇ ਨਾਲ, ਜਿਹੜਾ ਉੱਥੇ ਚੜਾਵਾ ਚੜੂ ਉਹਦਾ ਮੈਂ ਚੱਕ ਲਊ, ਤੇ ਤੁਸੀਂ ਬੋਲੋ ਕੀ ਲਓਗੇ? ਉਹ ਪੰਡਤ ਸੋਚਦਾ, ਉੱਥੇ ਨਾ ਤਾਂ ਕਿਸੇ ਨੂੰ ਪਤਾ ਮੈਂ ਕਥਾ ਕਰਦਾ, ਨਾ ਕਿਸੇ ਨੂੰ ਪਤਾ ਉੱਥੇ ਰਮਾਇਣ ਸ਼ੁਰੂ ਹੈ, ਤੇ ਨਾ ਉੱਥੇ ਕਿਸੇ ਨੇ ਮੱਥਾ ਟੇਕਣ ਆਉਣਾ, ਮੈਂ ਇਹਦਾ ਕਾਹਦਾ ਠੇਕਾ ਕਰ ਲਾਂ? ਉਹ ਸੋਚੀ ਜਾਵੇ ਤੇ ਨਾ ਜਦੋਂ ਬੋਲਿਆ ਤੇ ਉਹਨੇ ਸੋਚਿਆ ਸੇਠ ਨੇ ਵੀ ਅੱਧੋ ਅੱਧੀ ਕਰ ਲੈਂਦੇ। ਕਹਿੰਦਾ, ਪੰਡਿਤ ਜੀ ਤੁਹਾਨੂੰ 500 ਰੁਪਇਆ ਦੇ ਦਿਆਂਗੇ। ਲੈ ਕੇ ਨਾਲ ਗਿਆ। ਤੇ ਉਹ ਕਹਿੰਦਾ, ਜਦੋਂ ਉਹਨੇ 500 ਦਾ ਨਾਂ ਲਿਆ, ਪੰਡਿਤ ਜੀ ਤਾਂ ਅੱਗੇ ਠੁੱਚੇ ਹੋ ਗਏ ਵੀ 500, ਉੱਥੇ 5 ਪੈਸੇ ਚੜ੍ਹਨ ਦੀ ਆਸ ਨਹੀਂ, ਤੇ ਉਹ ਕਹਿੰਦਾ 500। ਉਹ ਪੰਡਿਤ ਜੀ ਚੁੱਪ ਹੀ ਕਰ ਗਏ। ਤੇ ਉਹਨੇ ਸੋਚਿਆ, ਕਹਿੰਦੇ ਪੰਡਿਤ ਜੀ ਠੀਕ ਹੈ। ਪੰਡਿਤ ਜੀ ਨੇ ਤਾਂ ਖੁਸ਼ੀ ਨਾਲ ਗਲ ਰੁਕ ਗਿਆ, ਸਿਰ ਹੀ ਹਿਲਾਤਾ, ਕਹਿੰਦਾ ਠੀਕ ਹੈ, ਬੋਲਿਆ ਵੀ ਨਹੀਂ ਗਿਆ, ਇੰਨੀ ਖੁਸ਼ੀ ਹੋਈ। ਤੇ ਉਹ ਜਦੋਂ ਉਸ ਤੋਂ ਬਾਅਦ ਉਹਨੇ ਸੋਚਿਆ ਸੇਠ ਨੇ ਵੀ 1000 ਰੁਪਇਆ ਦੇਖ ਕੇ ਪੰਡਤ ਕਿਤੇ ਫੇਰ ਮੁੱਕਰ ਨਾ ਜਾਵੇ। ਆਹ ਲਓ, ਕਹਿੰਦਾ ਮਹਾਰਾਜ ਜੀ 500 ਮੈਂ ਲੈ ਕੇ ਹੀ ਆਇਆ, ਤੁਸੀਂ ਤਾਂ ਆਪਦਾ 500 ਫੜ ਹੀ ਲਓ, ਤੇ ਉੱਥੇ ਜਿਹੜਾ ਕੋਈ ਚੜੂ ਮੈਂ ਆਪੇ ਚੱਕ ਲਊ। ਇਹ ਸੋਚ ਕੇ ਉਹਨਾਂ ਨੇ ਪੰਡਿਤ ਜੀ ਦਾ ਖੁਸ਼ ਹੋ ਕੇ ਬਾਗੋ ਬਾਗ ਵੀ ਆਪਦਾ ਉਧਾਰ ਵੀ ਨਹੀਂ ਹੋਇਆ। ਦੂਏ ਦਿਨ ਕਥਾ ਸਮਾਪਤ ਕਰਨੀ ਸੀ, ਪੰਡਿਤ ਜੀ ਗਏ, ਰਮਾਇਣ ਦਾ ਭੋਗ ਪਾਤਾ, ਬੈਠੇ ਰਹੇ। ਉਹ 1000 ਚੜਾਉਣ ਵਾਲਾ ਆਇਆ ਨਾ, ਤੇ ਲਾਲਾ ਵੀ ਰਮਾਇਣ ਕੰਨੀ ਤਾਂ ਦੇਖੇ ਨਾ, ਨਾ ਝਾਕੇ ਮੰਦਰ ਕੰਨੀ, ਉਹ ਬਾਹਰ ਕੰਨੀ ਦੇਖੀ ਜਾਵੇ ਵੀ ਉਹ ਮੱਥਾ ਟੇਕਣ ਵਾਲਾ ਤਾਂ ਆਇਆ ਹੀ ਨਹੀਂ ਜਿਹਦੇ 1000 ਚੜਾਉਣਾ। ਪੰਡਿਤ ਜੀ ਦੀ ਰਮਾਇਣ ਸਮਾਪਤ ਹੋ ਗਈ, ਉਹਨੇ ਆਰਤੀ ਵੀ ਕਰਤੀ, ਰੁਮਾਲਾ ਦੇਤਾ। ਜਦੋਂ ਇਕੱਠੀ ਕਰਨ ਲੱਗਿਆ, ਰਮਾਇਣ ਸਮਾਪਤ ਕਰਕੇ ਸੁਖਾਸਨ ਕਰਨ ਲੱਗਿਆ, ਉਹ ਕਹਿੰਦਾ ਹਜੇ ਨਾ ਮਹਾਰਾਜ ਜੀ ਕਰੋ। ਤੇ ਉਹਨੂੰ ਪਤਾ ਸੀ ਵੀ।
ਜੇ 1000 ਚੜਾਉਣ ਵਾਲਾ ਤਾਂ ਆਇਆ ਹੀ ਨਹੀਂ। ਉਹਨੇ ਫੇਰ ਰੱਖ ਲਿਆ, ਫਿਰ ਘੰਟਾ ਬੈਠਾ ਰਿਹਾ, ਫਿਰ ਚੁੱਕਣ ਲੱਗਿਆ, ਫਿਰ ਖਾਲੀ। ਕਹਿੰਦਾ ਮਹਾਰਾਜ ਜੀ ਰੁਕੋ, 4 ਵੱਜ ਗਏ ਸ਼ਾਮ ਦੇ। ਤਾਂ ਅਖੀਰ ਨੂੰ ਪੰਡਿਤ ਜੀ ਨੇ ਰਮਾਇਣ ਧੱਕੇ ਨਾਲ ਹੀ ਇਕੱਠੀ ਕਰ ਲਈ। ਉਹ ਕਹਿੰਦਾ ਮੈਂ ਤੇਰੇ ਨਾਲ ਜ਼ਿੰਦਗੀ ਦਾ ਠੇਕਾ ਨਹੀਂ ਕਰਿਆ, ਮੈਂ ਰਮਾਇਣ ਦੇ ਭੋਗ ਤੱਕ ਦਾ ਠੇਕਾ ਕਰਿਆ ਸੀ। 5 ਘੰਟੇ ਹੋ ਗਏ ਰਮਾਇਣ ਦਾ ਭੋਗ ਪਏ ਨੂੰ, ਮੈਂ ਤਾਂ ਹੁਣ ਜਾਣਾ, ਲੈ ਕੇ ਆਪਦੀ ਰਮਾਇਣ। ਤੇ ਉਹਨੇ ਸੋਚਿਆ ਮਹਾਜਨ ਨੇ, ਕਹਿੰਦਾ ਅੱਗੇ ਲੋਕ ਝੂਠ ਝੂਠ ਬੋਲਦੇ ਸੁਣੇ ਐ, ਆਹ ਦੇਵਤੇ ਪਹਿਲੀ ਵਾਰ ਸੁਣਿਆ ਵੀ ਇਹ ਵੀ ਝੂਠ ਬੋਲਦੇ ਐ। ਕਹਿੰਦੇ ਸੀ 1000 ਚੜੂ, ਇੱਥੇ ਦਵਾਨੀ ਨਹੀਂ ਚੜੀ ਹਾਲ ਤੇ। ਜਾ ਕੇ ਹਨੂਮਾਨ ਜੀ ਦੇ ਲੱਤ ਮਾਰੀ, ਕਹਿੰਦਾ ਇਹਨੇ ਫਸਾਇਆ। ਤੇ ਹਨੂਮਾਨ ਜੀ ਨੇ ਉੱਥੇ ਹੀ ਲੱਤ ਫੜ ਲਈ। ਤੁਹਾਨੂੰ ਵਿਸ਼ਵਾਸ ਦੀ ਗੱਲ ਦੱਸਦਾ ਮੈਂ। ਹਨੂਮਾਨ ਜੀ ਨੇ ਉੱਥੇ ਹੀ ਲੱਤ ਫੜ ਲਈ। ਤੇ ਉਧਰ ਰਾਮਚੰਦਰ ਭਗਵਾਨ ਦੀ ਮੂਰਤੀ ਚੋਂ ਫੇਰ ਆਵਾਜ਼ ਆਈ, ਕਹਿੰਦੇ ਹਨੂਮਾਨ ਤੈਨੂੰ ਕਿਹਾ ਸੀ ਭਾਈ ਇਹਦੀ ਕਥਾ ਦੇ ਪੰਡਿਤ ਜੀ ਦੇ 1000 ਰੁਪਇਆ ਚੜਵਾਉਣਾ ਹੈ। ਕਹਿੰਦਾ ਮਹਾਰਾਜ ਜੀ 500 ਰੁਪਇਆ ਤਾਂ ਮੈਂ ਕੱਲ੍ਹ ਘਰੇ ਦਵਾਇਆ ਆਇਆ ਸੀ, ਤੇ 500 ਵਾਸਤੇ ਮੈਂ ਲੱਤ ਫੜੀ ਬੈਠਾ, ਜੇ ਦਿਓ ਤਾਂ ਛੱਡੂ, ਨਹੀਂ ਛੱਡਦਾ ਨਹੀਂ। ਕਹਿਣ ਦਾ ਭਾਵ ਉਹ ਬ੍ਰਾਹਮਣ ਦਾ ਵਿਸ਼ਵਾਸ ਟੁੱਟਣ ਨਹੀਂ ਦਿੱਤਾ ਭਗਵਾਨ ਨੇ, ਉਸੇ ਤੋਂ ਹੀ ਦਵਾਇਆ 500 ਹੋਰ। ਤੇ ਜੇ ਆਪਾਂ ਸ਼ਰਧਾ ਭਾਵਨਾ ਦੇ ਨਾਲ ਸੰਤਾਂ ਦੇ ਚਰਨਾਂ 'ਚ ਜਾਵਾਂਗੇ, ਉਥੋਂ ਬਹੁਤ ਕੁਝ ਪ੍ਰਾਪਤ ਹੁੰਦਾ ਹੈ। ਕਿਉਂ ਤੁਸੀਂ ਦੁਕਾਨ ਤੇ ਜਾਓਗੇ, ਦੁਕਾਨ ਵਾਲੇ ਦੇ ਸੌਦੇ ਸੀਮਿਤ ਹੁੰਦੇ ਆ, ਪਤਾ ਨਹੀਂ ਉਹਦੇ ਕੋਲੇ ਕੀ ਨਾ ਹੋਵੇ। ਤੇ ਸੰਤਾਂ ਦਾ ਖਜ਼ਾਨਾ ਤਾਂ ਐਡਾ ਵੱਡਾ ਹੁੰਦਾ ਹੈ, ਇਥੋਂ ਕੁਝ ਵੀ ਮੰਗ ਲਓ ਆ ਕੇ, ਜਿਹੜਾ ਨਾ ਦੇ ਸਕਦਾ ਹੋਵੇ, ਭਗਵਾਨ ਵੀ ਨਾ ਦੇ ਸਕਦਾ ਹੋਵੇ, ਉਹ ਸੰਤ ਦੇ ਦਿੰਦੇ ਆ। ਇਹ ਇਹਨਾਂ 'ਚ ਸਮਰੱਥਾ ਹੁੰਦੀ ਹੈ। ਹੁਣ ਇਹਨਾਂ ਕੋਲ ਦੱਸਣ ਜੋਗਾ ਸਮਾਂ ਨਹੀਂ ਹੈ, ਨਹੀਂ ਤੁਹਾਨੂੰ ਇਹ ਵੀ ਦੱਸ ਦਿੰਦੇ ਵੀ ਸੰਤਾਂ ਦੇ ਕਹੇ ਤੋਂ ਕਿਵੇਂ ਮਿਲ ਜਾਂਦੀ ਹੈ ਤੇ ਭਗਵਾਨ ਦੇ ਕਹੇ ਤੇ ਕਿਉਂ ਨਹੀਂ ਮਿਲਦੀ। ਸੰਤਾਂ ਦੇ ਬਚਨ ਭਗਵਾਨ ਵੀ ਨਹੀਂ ਮੋੜ ਸਕਦਾ। ਪਰ ਮੈਂ ਤਾਂ ਇੰਨਾ ਕਹਿੰਦਾ ਹੋਇਆ ਹੀ ਮੈਂ ਆਪਦੀ ਬਾਣੀ ਨੂੰ ਵਿਰਾਮ ਦਿੰਦਾ, ਕਿਉਂਕਿ ਸਮਾਂ ਸਾਰਿਆਂ ਨੂੰ ਮੈਨੂੰ ਪਤਾ ਹੈ, ਸਾਰੇ ਸੰਤਾਂ ਦੇ ਮੂੰਹ ਕੰਨੀ ਐਂ ਝਾਕਦੇ ਕਦੋਂ ਬੋਲਣੋਂ ਹਟਣ ਤੇ ਰੋਟੀ ਖਾਣ ਮਗਰੋਂ ਸਾਡੀ ਵਾਰੀ ਆਵੇ, ਤੇ ਅਸੀਂ ਤਾਂ ਤੁਹਾਡੇ ਤੋਂ ਵੀ ਕਾਹਲੇ ਆ। ਪਰ ਇੰਨੇ ਕਹਿੰਦੇ ਹੋਏ ਜੇ ਮੇਰਾ ਸ਼ਬਦ ਕਿਸੇ ਨੂੰ ਕੋਈ ਨਾ ਚੰਗਾ ਲੱਗਿਆ ਹੋਵੇ ਤਾਂ ਜਾਂ ਮੈਨੂੰ ਐਂ ਲੱਗਿਆ ਹੋਵੇ ਮੈਂ ਕਿਸੇ ਨੂੰ ਮਾੜਾ ਸ਼ਬਦ ਕਿਸੇ ਪ੍ਰਤੀ ਬੋਲਿਆ ਗਿਆ ਹੋਵੇ ਤਾਂ ਵੀ ਖਿਮਾ ਪ੍ਰਾਰਥੀ ਹਾਂ। ਇੰਨੇ ਕਹਿੰਦੇ ਖਿਮਾ ਦੇ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।